ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਜਿਸ ਘੜੀ ਦਾ ਇੰਤਜ਼ਾਰ ਸੀਗਾ ਉਹ ਘੜੀ ਆ ਚੁੱਕੀ ਹੈ ਤੇ ਤਕਰੀਬਨ ਹੁਣ 15 ਮਿੰਟ ਹੋ ਚੁੱਕੇ ਨੇ, ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਲੁਧਿਆਣਾ ਜਿਮਨੀ ਚੋਣ ਦੀ ਤੇ ਹੁਣ ਕੁਝ ਸਮੇਂ ਦੇ ਵਿੱਚ ਹੀ ਕਲੀਅਰ ਹੋ ਜਾਵੇਗਾ ਕਿ ਕਿਹੜਾ ਲੀਡਰ ਅੱਗੇ ਜਾ ਰਿਹਾ ਹੈ ਤੇ ਕਿਹੜਾ ਲੀਡਰ ਪਿੱਛੇ ਜਾ ਰਿਹਾ ਹੈ, ਕਿਉਂਕਿ ਕੋਟੀ ਕਾਊਂਟਿੰਗ ਹੈ ਜਿਹੜੀ ਉਹ 15 ਮਿੰਟ ਤੋਂ ਲਗਭਗ ਸ਼ੁਰੂ ਹੋ ਚੁੱਕੀ ਹੈ। Aam Aadmi Party ਤੋਂ ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ, ਬੀਜੇਪੀ ਤੋਂ ਜੀਵਨ ਗੁਪਤਾ ਤੇ ਅਕਾਲੀ ਦਲ ਤੋਂ ਪਰੋਪਕਾਰ ਸਿੰਘ ਘੁੰਮਣ, ਆਪਸ ਦੇ ਵਿੱਚ ਇਹਨਾਂ ਦਾ ਮੁਕਾਬਲਾ ਹੋਇਆ ਤੇ ਹੁਣ ਇਹਨਾਂ ਦੀ ਕਿਸਮਤ ਜਿਹੜੀ ਈਵੀਐਮ ਦੇ ਵਿੱਚ ਜਿਹੜੀ ਬੰਦ ਸੀ ਉਹ ਖੁੱਲ ਚੁੱਕੀ ਹੈ ਤੇ ਕੁਝ ਸਮੇਂ ਦੇ ਵਿੱਚ ਹੀ ਤੁਹਾਨੂੰ ਸਭ ਕਲੀਅਰ ਹੋ ਜਾਵੇਗਾ ਕਿ ਜਿਮਨੀ ਚੋਣ ਕੌਣ ਜਿੱਤ ਰਿਹਾ ਹੈ। ਤੇ ਤੁਸੀਂ ਮੇਰੇ ਸਾਈਡ ਤੇ ਚਾਰ ਤਸਵੀਰਾਂ ਚੱਲਦੀਆਂ ਵੇਖ ਸਕਦੇ ਹੋ, ਜਿਹਦੇ ਵਿੱਚ ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ, ਪਰੋਪਕਾਰ ਘੁੰਮਣ ਤੇ ਜੀਵਨ ਗੁਪਤਾ ਦੀ ਤਸਵੀਰਾਂ ਨੇ। ਇਹਦੇ ਥੱਲੇ ਤੁਹਾਨੂੰ ਪੂਰਾ ਰਿਜ਼ਲਟ ਦਿੱਤਾ ਜਾਵੇਗਾ ਕਿ ਕੌਣ ਅੱਗੇ ਚੱਲ ਰਿਹਾ ਹੈ ਤੇ ਕੌਣ ਪਿੱਛੇ ਜਾ ਰਿਹਾ ਹੈ। ਸੋ ਲਗਾਤਾਰ ਜਿਹੜੀਆਂ ਨਜ਼ਰਾਂ ਨੇ ਉਹ ਅੱਜ ਇਸੇ ਰਿਜ਼ਲਟ ਦੇ ਉੱਤੇ ਬਣੀਆਂ ਹੋਈਆਂ ਨੇ ਕਿ ਜੋ ਅੱਜ ਕਾਊਂਟਿੰਗ ਹੋਣੀ ਹੈ, ਜੋ ਸ਼ੁਰੂ ਹੋ ਚੁੱਕੀ ਹੈ, 15 ਮਿੰਟ ਜੋ ਹੋ ਚੁੱਕੇ ਨੇ ਕਾਊਂਟਿੰਗ ਸ਼ੁਰੂ ਹੋਏ ਨੂੰ, ਤੇ ਉਸ ਦੇ ਵਿੱਚ ਪਹਿਲੇ ਬਾਕਸ ਦੇ ਵਿੱਚ ਯਾਨੀ ਕਿ ਪਹਿਲੀ ਈਵੀਐਮ ਦੇ ਵਿੱਚ ਜਿਹੜੀ ਕਾਊਂਟਿੰਗ ਹੈ ਉਹ ਨਿਕਲ ਕੇ ਸਾਹਮਣੇ ਆਵੇਗੀ ਤੇ ਪਤਾ ਲੱਗੇਗਾ ਕਿ ਕਿਹੜਾ ਲੀਡਰ ਪਹਿਲੇ ਸ਼ੁਰੂਆਤੀ ਦੌਰ ਤੋਂ ਹੀ ਜਿਹੜੀ ਹੈ ਬਣਾ ਰਿਹਾ, ਆਪਣੀ ਚੜ੍ਹਤ ਬਣਾ ਰਿਹਾ ਕਿ ਕਿਹੜਾ ਲੀਡਰ ਜਿੱਤਦਾ ਹੈ। ਤੇ ਬੀਤੇ ਕੱਲ ਜਿਹੜੀਆਂ ਵੋਟਾਂ ਪਈਆਂ ਸੀਗੀਆਂ 19 ਜੂਨ ਨੂੰ, ਤੁਸੀਂ ਦੇਖੀਆਂ ਤਸਵੀਰਾਂ, ਤੁਸੀਂ ਵੇਖੀਆਂ ਕਿ ਕਿਵੇਂ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਾਲਾਂਕਿ ਜਿਹੜੀਆਂ ਵੋਟਾਂ ਸੀਗੀਆਂ ਉਹ ਬਹੁਤ ਹੀ ਘੱਟ ਪਈਆਂ। 28 ਸਾਲਾਂ ਦਾ ਜਿਹੜਾ ਰਿਕਾਰਡ ਪਿਛਲਾ ਸੀਗਾ ਉਹ ਟੁੱਟ ਗਿਆ ਕਿਉਂਕਿ ਵੋਟਾਂ ਬਹੁਤ ਘੱਟ ਪਈਆਂ। ਸਿਰਫ 51% ਜਿਹੜੀ ਹੈ ਲੁਧਿਆਣਾ ਜਿਮਨੀ ਚੋਣ ਦੀ ਵੈਸਟ ਦੇ ਵਿੱਚ VOTING ਹੋਈ। ਹੁਣ ਇਸੇ ਨੂੰ ਲੈ ਕੇ ਇਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ Aam Aadmi Party ਦੇ ਹੱਕ ਦੇ ਵਿੱਚ ਇਹ ਵੋਟਾਂ ਜਾ ਸਕਦੀਆਂ ਨੇ, Aam Aadmi Party ਜਿਹੜੀ ਹੈ ਇੱਥੋਂ ਸਟਰੋਂਗ ਹੋ ਸਕਦੀ ਹੈ। ਹਾਲਾਂਕਿ ਟੱਕਰ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੇ ਵਿੱਚ ਹੀ ਮੰਨੀ ਜਾ ਰਹੀ ਸੀ, ਪਰ ਹੁਣ ਵੇਖਣਾ ਹੋਵੇਗਾ ਕਿ ਈਵੀਐਮ ਦੀ VOTING ਦੇ ਵਿੱਚ ਕੁਝ ਮਿੰਟਾਂ ਬਾਅਦ ਹੀ ਜਿਹੜਾ ਰਿਜ਼ਲਟ ਸਾਹਮਣੇ ਆਵੇਗਾ ਉਸ ਦੇ ਵਿੱਚ ਕਿਹੜਾ ਲੀਡਰ ਬਾਜੀ ਮਾਰ ਰਿਹਾ ਹੋਇਆ ਸਾਨੂੰ ਦਿਖਾਈ ਦੇਵੇਗਾ। ਤੁਸੀਂ ਲਗਾਤਾਰ ਜੁੜੇ ਰਹੋ ਤੇ ਸ਼ੇਅਰ ਕਰਦੇ ਰਹੋ। ਨਾਲ ਦੇ ਨਾਲ ਹੀ ਤੁਹਾਨੂੰ ਸਟੀਕ ਤੇ ਸਹੀ ਜਾਣਕਾਰੀ ਤੁਹਾਨੂੰ Punjab Tak ਤੇ ਦਿੱਤੀ ਜਾਵੇਗੀ ਕਿ ਪਲ ਪਲ ਦੀ ਰਿਪੋਰਟ ਦਵਾਂਗੇ ਕਿ ਕੀ ਕੁਝ ਹੁਣ ਇਸ ਟਾਈਮ ਹੋ ਰਿਹਾ ਹੈ। ਲੋਕ ਜਿਹੜੇ ਕੈਂਡੀਡੇਟ ਨੇ ਉਹ ਆਪਣੀ ਆਪਣੀ ਜਗ੍ਹਾ ਤੇ ਪਹੁੰਚ ਚੁੱਕੇ ਨੇ। ਜੋ ਜਿੱਥੇ ਰਿਜ਼ਲਟ ਹੋਣਾ ਹੈ, ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਉੱਥੇ ਕੈਂਡੀਡੇਟ ਪਹੁੰਚ ਚੁੱਕੇ ਨੇ ਤੇ ਉੱਥੇ ਦੇ ਕੀ ਹਾਲਾਤ ਨੇ ਦੱਸਦੇ ਹਾਂ। ਸਾਡੇ ਨਾਲ ਵਿਵੇਕ ਜੁੜ ਚੁੱਕੇ ਨੇ। ਜੀ ਵਿਵੇਕ, ਕੀ ਕੁਝ ਜਾਣਕਾਰੀ ਹੈ ਇਸ ਸਮੇਂ ਦੀ?
ਜੀ ਬਿਲਕੁਲ ਠੀਕ 8 ਵਜੇ ਦੇ ਸਾਰ ਈਵੀਐਮ ਮਸ਼ੀਨਾਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਵਾ ਤੇ ਈਵੀਐਮ ਮਸ਼ੀਨਾਂ ਖੁੱਲਣ ਦੇ ਨਾਲ ਹੀ 14 ਉਮੀਦਵਾਰਾਂ ਦੀ ਕਿਸਮਤ ਵੀ ਅੱਜ ਖੁੱਲਣ ਜਾ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕਿਹੜੇ ਉਮੀਦਵਾਰ ਦੀ ਕਿਸਮਤ ਅੱਜ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਠੀਕ 8 ਵਜੇ ਦੇ ਸਾਰ ਕਾਊਂਟਿੰਗ ਸੈਂਟਰ ਤੇ ਜਿਹੜਾ ਵਾ ਗਹਿਮਾ ਗਹਿਮੀ ਸ਼ੁਰੂ ਹੋ ਚੁੱਕੀ ਸੀਗੀ ਤੇ ਹੁਣ 8:30 ਵਜੇ ਦੇ ਕਰੀਬ ਪਹਿਲਾ ਰੁਝਾਨ ਜਿਹੜਾ ਵਾ ਸਾਹਮਣੇ ਆਏਗਾ।
ਜੀ ਵਿਵੇਕ, ਜੇ ਜਾਣਕਾਰੀ ਲਈਏ ਕਿ ਉੱਥੇ ਦੇ ਮਾਹੌਲ ਕਿਵੇਂ, ਸਾਰੇ ਕੈਂਡੀਡੇਟ ਪਹੁੰਚ ਚੁੱਕੇ ਨੇ ਤੇ ਲੋਕ ਜਿਹੜੇ ਸਮਰਥਕ ਨੇ ਉਹ ਵੀ ਪਹੁੰਚ ਚੁੱਕੇ ਹੋਣਗੇ?
ਜੀ ਬਿਲਕੁਲ, ਲੁਧਿਆਣਾ ਦੇ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ ਇਹ ਕਾਊਂਟਿੰਗ ਸੈਂਟਰ ਬਣਾਇਆ ਗਿਆ ਵਾ ਤੇ ਅਸੀਂ ਹਜੇ ਬਾਹਰ ਖੜੇ ਆ। ਕਾਫੀ ਜਿਹੜਾ ਨਾ ਸਮਰਥਕਾਂ ਨੂੰ ਥੋੜਾ ਦੂਰ ਤੋਂ ਹੀ ਰੋਕਿਆ ਗਿਆ ਵਾ ਤੇ ਮੀਡੀਆ ਦਾ ਹੀ ਐਂਟਰੀ ਜਿਹੜੀ ਹੈ ਕਾਲਜ ਦੇ ਮੇਨ ਗੇਟ ਦੇ ਕੋਲੋਂ ਰੱਖੀ ਗਈ ਹੈ ਤੇ ਬਾਕੀ ਸਮਰਥਕਾਂ ਨੂੰ ਹਾਲੇ ਬੈਰੀਕੇਡਿੰਗ ਲਗਾ ਕੇ ਦੂਰ ਰੱਖਿਆ ਗਿਆ ਵਾ। ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਜਿਹੜੇ ਪੋਲਿੰਗ ਏਜੰਟ ਨੇ, ਉਹ ਜ਼ਰੂਰ ਅੰਦਰ ਪਹੁੰਚੇ ਹੋਏ ਨੇ। ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਸਾਰੀਆਂ ਇਹ ਈਵੀਐਮ ਮਸ਼ੀਨਾਂ ਖੁੱਲੀਆਂ ਵਾ ਤੇ ਥੋੜੀ ਦੇਰ ਬਾਅਦ ਜਿਹੜਾ ਵਾ 8:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਪਹਿਲਾ ਰੁਝਾਨ ਜਿਹੜਾ ਵਾ ਸਾਹਮਣੇ ਆਏਗਾ। ਕੁੱਲ 14 ਰਾਊਂਡ ਦੇ ਵਿੱਚ ਇਹ ਟੋਟਲ ਗਿਣਤੀ ਹੋਣੀ ਹੈ ਤੇ ਥੋੜੀ ਦੇਰ ਬਾਅਦ ਪਹਿਲਾ ਰਾਊਂਡ ਜਿਹੜਾ ਵਾ ਜਦੋਂ ਕਲੀਅਰ ਹੋਏਗਾ ਤਾਂ ਉਸਦਾ ਰੁਝਾਨ ਸਾਹਮਣੇ ਆਏਗਾ।
ਬਿਲਕੁਲ ਬਿਲਕੁਲ, ਸ਼ੁਕਰੀਆ ਵਿਵੇਕ ਸਾਰੀ ਜਾਣਕਾਰੀ ਦੇ ਲਈ। ਸੋ ਤੁਸੀਂ ਸੁਣਿਆ ਕਿ ਕੁਝ ਸਿਰਫ 13 ਮਿੰਟਾਂ ਬਾਅਦ ਪਹਿਲਾ ਰੁਝਾਨ ਜਿਹੜਾ ਹੈ 8:30 ਵਜੇ ਆਏਗਾ ਤੇ ਜਿਹੜੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਖਾਲਸਾ ਕਾਲਜ ਵੂਮਨ ਦੇ ਵਿੱਚ, ਲੁਧਿਆਣਾ ਦੇ ਵਿੱਚ ਜਿਹੜੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਸਾਰੇ ਜਿਹੜੇ ਕੈਂਡੀਡੇਟ ਨੇ ਉਹ ਵੀ ਪਹੁੰਚ ਚੁੱਕੇ ਨੇ। ਸਿਰਫ 13 ਮਿੰਟ ਦੀ ਗੱਲ ਰਹਿ ਗਈ ਹੈ। ਹੁਣ ਇਸ ਸਮੇਂ 8:18 ਮਿੰਟ ਹੋ ਚੁੱਕੇ ਨੇ, 12 ਮਿੰਟ ਬਾਅਦ ਪਹਿਲਾ ਰੁਝਾਨ ਆ ਜਾਵੇਗਾ ਕਿ ਪਹਿਲੇ ਰੁਝਾਨ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜਾਂ ਕਿਹੜੇ ਲੀਡਰ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਅੱਗੇ ਜਾ ਰਹੀਆਂ ਨੇ। ਹਾਲਾਂਕਿ ਜਿਹੜਾ ਰਿਜ਼ਲਟ ਹੈ ਉੱਪਰ ਥੱਲੇ ਹੁੰਦਾ ਰਹਿੰਦਾ ਹੈ ਕਿ ਕਦੀ ਕੋਈ ਅੱਗੇ ਚਲਾ ਗਿਆ, ਕਦੀ ਕੋਈ ਪਿੱਛੇ ਚਲਾ ਗਿਆ, ਪਰ ਇਸ ਜਿਹੜੀ ਸੀਟ ਦਾ ਜਿਹੜਾ ਰਿਜ਼ਲਟ ਹੈ ਬਹੁਤ ਮਾਇਨੇ ਰੱਖਿਆ। Aam Aadmi Party ਦੇ ਸੰਜੀਵ ਅਰੋੜਾ, ਜਿਨ੍ਹਾਂ ਨੂੰ ਰਾਜ ਸਭਾ ਤੋਂ ਇੱਥੇ ਚੋਣ ਲੜਾਈ ਜਾ ਰਹੀ ਹੈ, ਉਹਨਾਂ ਦੀ ਕਿਸਮਤ ਦਾਅ ਤੇ ਲੱਗੀ ਹੈ। ਉਧਰ ਹੀ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਆਪਣੀ ਜਿਹੜੀ ਹੈ ਕਹਿ ਸਕਦੇ ਹੋ ਕਿ ਆਪਣੀ ਇੱਜ਼ਤ ਜਾਂ ਫਿਰ ਕਹਿ ਸਕਦੇ ਹੋ ਕਿ ਆਪਣੀ ਅਣਖ ਦੀ ਲੜਾਈ ਲੜ ਰਹੇ ਨੇ ਕਿ ਸਿੱਧਾ ਸਰਕਾਰ ਦੇ ਨਾਲ ਮੱਥਾ ਲਗਾ ਰਹੇ ਨੇ। ਉਸ ਤੋਂ ਬਾਅਦ ਦੂਸਰੇ ਪਾਸੇ ਅਕਾਲੀ ਦਲ ਵੀ ਆਪਣੀ ਜਿਹੜੀ ਹੈ ਜ਼ਮੀਨ ਜਿਹੜੀ ਹੈ ਇਕੱਠੀ ਕਰਨ ਦੇ ਵਿੱਚ ਲੱਗਾ ਹੋਇਆ। ਪ੍ਰੋਪਕਾਰ ਸਿੰਘ ਘੁੰਮਣ ਜਿਹੜੇ ਨੇ ਐਡਵੋਕੇਟ ਰਹੇ ਨੇ, ਐਡਵੋਕੇਟ ਨੇ ਜਿਨ੍ਹਾਂ ਨੇ ਦਿਲਰੋਜ਼ ਦਾ ਕੇਸ ਲੜਿਆ, ਕਾਫੀ ਚਰਚਿਤ ਕੇਸ ਰਿਹਾ ਤੇ ਐਡਵੋਕੇਟ ਕੇਸ ਨੂੰ ਜਿੱਤੇ ਤੇ ਉਸ ਕੇਸ ਦੇ ਨਾਲ ਉਹਨਾਂ ਦੀ ਲੁਧਿਆਣਾ ਦੇ ਵਿੱਚ ਕਾਫੀ ਵਧੀਆ ਇਮੇਜ ਬਣੀ। ਉਸ ਤੋਂ ਬਾਅਦ ਜੀਵਨ ਗੁਪਤਾ, ਬੀਜੇਪੀ ਨੇ ਪ੍ਰਚਾਰ ਕੀਤਾ ਕਿ ਜੀਵਨ ਗੁਪਤਾ ਸਾਡੇ ਇੱਕ ਆਮ ਵਰਕਰ ਨੂੰ ਅਸੀਂ ਟਿਕਟ ਦਿੱਤੀ, ਨਾ ਕਿ ਅਸੀਂ ਕਿਸੇ ਹੋਰ ਵੱਡੇ ਬੰਦੇ ਨੂੰ ਲਿਆ ਕੇ ਜਾਂ ਬਾਹਰੋਂ ਲਿਆ ਕੇ, ਜਿਵੇਂ ਰਾਜ ਸਭਾ ਦੀ ਜੇ ਗੱਲ ਕਰ ਲਈਏ, ਜੇ ਨਾ ਕਿਸੇ ਰਾਜ ਸਭਾ ਮੈਂਬਰ ਨੂੰ ਅਸੀਂ ਟਿਕਟ ਦਿੱਤੀ ਜਾਂ ਫਿਰ ਕਿਸੇ ਹੋਰ ਵੱਡੇ ਲੀਡਰ ਨੂੰ ਟਿਕਟ ਦਿੱਤੀ ਹੈ ਜਿੱਤਣ ਲਈ, ਸਿਰਫ ਆਮ ਵਰਕਰ ਜੀਵਨ ਗੁਪਤਾ ਜਿਹੜੇ ਨੇ ਉਹਨਾਂ ਨੂੰ ਜਿਹੜੀ ਹੈ ਉਹ ਟਿਕਟ ਦਿੱਤੀ। ਸੋ ਲਗਾਤਾਰ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਕਹਿ ਲਓ ਕਿ ਰਿਜ਼ਲਟ ਹੈ ਉਹ ਅੱਜ ਕੁਝ ਸਮੇਂ ਬਾਅਦ ਪਹਿਲਾ ਰੁਝਾਨ ਸਾਹਮਣੇ ਆ ਜਾਵੇਗਾ। ਪਹਿਲੇ ਰੁਝਾਨ ਤੋਂ ਬਾਅਦ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿਹੜਾ ਲੀਡਰ ਅੱਗੇ ਜਾ ਰਿਹਾ ਤੇ ਕਿਹੜਾ ਨਹੀਂ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਕਿਹੜਾ ਲੀਡਰ ਅੱਗੇ ਜਾ ਸਕਦਾ ਹੈ ਤੇ ਕਿਹੜਾ ਲੀਡਰ ਨਹੀਂ ਅੱਗੇ ਜਾ ਸਕਦਾ, ਕਿਉਂਕਿ ਜਿਹੜੇ ਲਗਾਤਾਰ ਲਗਾਤਾਰ ਜਿਹੜੀਆਂ ਪਿਛਲੇ ਕਈ ਮਹੀਨਿਆਂ ਤੋਂ ਲੁਧਿਆਣਾ ਵੈਸਟ ਦੇ ਉੱਤੇ ਨਜ਼ਰਾਂ ਬਣੀਆਂ ਹੋਈਆਂ ਸੀਗੀਆਂ ਲੋਕਾਂ ਦੀਆਂ ਕਿ ਕੌਣ ਜਿੱਤ ਸਕਦਾ ਹੈ, ਕਿਹਦੀ ਟੱਕਰ ਰਹੇਗੀ, ਉਹ ਕਿਤੇ ਨਾ ਕਿਤੇ ਅੱਜ ਜਿਹੜੀ ਹੈ ਕਲੀਅਰ ਹੋ ਜਾਵੇਗੀ, ਕਿਉਂਕਿ ਲੋਕ ਕਾਂਗਰਸ ਵੱਲ ਭਾਰਤ ਭੂਸ਼ਣ ਆਸ਼ੂ ਨੂੰ ਵੀ ਬਹੁਤ ਪਸੰਦ ਕਰ ਰਹੇ ਸੀਗੇ। ਜੇ ਗਰਾਊਂਡ ਦੀ ਗੱਲ ਕਰ ਲਈਏ, ਅਸੀਂ ਗਰਾਊਂਡ ਕਵਰ ਕੀਤਾ ਤੇ ਭਾਰਤ ਭੂਸ਼ਣ ਆਸ਼ੂ ਦੇ ਪੁਰਾਣੇ ਕੰਮ, ਭਾਰਤ ਭੂਸ਼ਣ ਆਸ਼ੂ ਦਾ ਇੱਕ ਧਾਕੜ ਅੰਦਾਜ਼, ਉਹਨੂੰ ਲੋਕ ਯਾਦ ਕਰ ਰਹੇ ਸੀਗੇ। ਸੋ ਤੁਸੀਂ ਲਗਾਤਾਰ ਅਸੀਂ ਤੁਹਾਨੂੰ ਹਰ ਅਪਡੇਟ ਦੇ ਰਹੇ ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕੀ ਤੁਹਾਨੂੰ ਲੱਗ ਰਿਹਾ ਹੈ, ਕਿਹੜਾ ਲੀਡਰ ਅੱਗੇ ਜਾ ਸਕਦਾ ਹੈ ਤੇ ਕਿਹੜਾ ਲੀਡਰ ਪਿੱਛੇ ਹੋ ਸਕਦਾ ਹੈ। ਕਿਉਂਕਿ ਜਿਹੜੀ ਜਿਹੜੀ ਚੀਜ਼ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ Aam Aadmi Party ਨੇ ਪੂਰਾ ਪ੍ਰਚਾਰ ਕੀਤਾ, Aam Aadmi Party ਦੀ ਸਰਕਾਰ, ਕੇਜਰੀਵਾਲ ਆਏ, ਭਗਵੰਤ ਮਾਨ ਆਏ, ਇਹਨਾਂ ਸਾਰਿਆਂ ਨੇ ਵੱਡੇ ਵੱਡੇ ਦਾਅਵੇ ਕੀਤੇ, ਵੱਡੇ ਵੱਡੇ ਪ੍ਰਚਾਰ ਕੀਤੇ ਤੇ ਉਧਰ ਹੀ ਦੂਜੇ ਪਾਸੇ ਕਾਂਗਰਸ, Aam Aadmi Party, ਕਾਂਗਰਸ ਨੇ Aam Aadmi Party ਦੇ ਖਿਲਾਫ ਪ੍ਰਚਾਰ ਕੀਤਾ। ਇੱਕ ਕਹਿ ਸਕਦੇ ਹੋ ਕਿ ਵਾਰ ਸ਼ੁਰੂ ਹੋ ਗਈ, ਪੋਸਟਰ ਵਾਰ ਸ਼ੁਰੂ ਹੋ ਗਈ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਵਿੱਚ Aam Aadmi Party ਵੱਲੋਂ ਪੋਸਟਰ ਲਗਾਏ ਗਏ, ਨਾ ਗੁੱਸਾ ਨਾ ਹੰਕਾਰ ਇਸ ਵਾਰੀ, ਅਰੋੜਾ ਅਰੋੜਾ ਇਸ ਵਾਰ। ਤੇ ਦੂਸਰੇ ਪਾਸੇ ਹੀ ਕਾਂਗਰਸ ਨੇ ਪੋਸਟਰ ਲਗਾਏ ਕਿ ਰਾਜ ਸਭਾ ਦੀ ਪੌੜੀ ਨਾ ਬਣੋ, ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੀ ਪੌੜੀ ਨਾ ਬਣੋ। ਸੋ ਲਗਾਤਾਰ ਜਿਹੜੀ ਹੈ ਕਿ ਫਾਈਟ ਸੀ ਉਹ ਦੇਖਣ ਨੂੰ ਮਿਲਦੀ ਰਹੀ, ਲਗਾਤਾਰ ਜਿਹੜੀ ਫਾਈਟ ਦੇਖਣ ਨੂੰ ਮਿਲਦੀ ਰਹੀ। ਤੇ ਹੁਣ ਦੇਖਣਾ ਹੋਵੇਗਾ ਕਿ ਕੁਝ ਸਮੇਂ ਬਾਅਦ ਹੀ ਜਿਹੜੇ ਰਿਜ਼ਲਟ ਨਿਕਲ ਕੇ ਸਾਹਮਣੇ ਆਣਗੇ, ਉਹਦੇ ਵਿੱਚ ਕੀ ਕੁਝ ਹੋਵੇਗਾ। ਸਿਰਫ 9 ਮਿੰਟ ਬਾਅਦ ਪਹਿਲਾ ਰੁਝਾਨ ਸਾਹਮਣੇ ਆ ਜਾਏਗਾ, ਸਿਰਫ 9 ਮਿੰਟ ਬਾਅਦ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ VOTING ਵਾਲੇ ਦਿਨ ਦੀਆਂ ਨੇ, ਜਿੱਦਣ ਬੀਜੇਪੀ ਆਗੂ, Aam Aadmi Party, ਭਾਰਤ ਭੂਸ਼ਣ ਆਸ਼ੂ ਤੇ ਸਾਰੇ ਪਰਿਵਾਰਾਂ ਨੇ ਆਪਣੇ ਆਪਣੇ ਹੱਕ ਦੇ ਵਿੱਚ ਵੋਟ ਪਾਈ ਤੇ ਹੁਣ ਲਗਾਤਾਰ ਇਸੇ ਵੋਟ ਦਾ ਜਿਹੜਾ ਰਿਜ਼ਲਟ ਹੈ ਉਹ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ ਤੇ ਕੁਝ ਸਮੇਂ ਬਾਅਦ ਹੀ ਜਿਹੜੇ ਰੁਝਾਨ ਸਾਹਮਣੇ ਆ ਜਾਣਗੇ। ਤੇ ਜਿਹੜੀ ਐਕਸਾਈਟਮੈਂਟ ਹੈ, ਲੋਕਾਂ ਦੇ ਦਿਲਾਂ ਦੀਆਂ ਧੜਕਣਾਂ, ਸਮਰਥਕਾਂ ਦੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਿ ਸਾਡਾ ਲੀਡਰ ਅੱਗੇ ਜਾਵੇ, ਸਾਡਾ ਲੀਡਰ ਅੱਗੇ ਜਾਵੇ, ਜਿਸ ਦੇ ਪਿੱਛੇ ਉਹਨਾਂ ਨੇ ਪੂਰੇ ਕਈ ਮਹੀਨੇ ਕੰਮ ਕੀਤਾ ਉਹ ਲੀਡਰ ਅੱਗੇ ਜਾਵੇ। ਸੋ ਉਮੀਦਾਂ ਕਿਤੇ ਨਾ ਕਿਤੇ ਵੱਡੀਆਂ ਨੇ ਤੇ ਇਸ ਵਾਰ ਵੇਖਣਾ ਹੋਵੇਗਾ ਕਿ ਹੁਣ Aam Aadmi Party ਜਿਵੇਂ ਪੁਰਾਣੀਆਂ ਬਾਈ ਇਲੈਕਸ਼ਨਾਂ ਜਿੱਤਦੀ ਆਈ ਹੈ, ਕਿ ਇਸ ਵਾਰ ਬਾਈ ਇਲੈਕਸ਼ਨ ਜਿੱਤ ਸਕਦੀ ਹੈ ਜਾਂ ਫਿਰ ਇਸ ਵਾਰ ਕਿਤੇ ਨਾ ਕਿਤੇ ਆਪਣੇ ਹੱਥ ਜਾਂ ਆਪਣੀ ਝੋਲੀ ਖਾਲੀ ਰਹਿ ਜਾਂਦੀ ਹੈ। ਕਿਉਂਕਿ ਪਹਿਲੇ Aam Aadmi Party ਦੇ ਐਮਐਲਏ ਗੁਰਪ੍ਰੀਤ ਗੋਗੀ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਇਹ ਜਿਹੜੀ ਹੈ ਬਾਈ ਇਲੈਕਸ਼ਨ ਹੋਈ। ਬਾਈ ਇਲੈਕਸ਼ਨ ਤੋਂ ਬਾਅਦ ਹੁਣ ਭਾਰਤ ਭੂਸ਼ਣ ਆਸ਼ੂ ਜਿਹੜੇ ਜੇਲ੍ਹ ਦੇ ਵਿੱਚ ਰਹੇ ਕਾਫੀ ਸਮਾਂ, ਉਹਨਾਂ ਦੇ ਉੱਤੇ ਨਵੇਂ ਵੱਖ-ਵੱਖ ਤਰ੍ਹਾਂ ਦੇ ਪਰਚੇ ਪੈਂਦੇ ਰਹੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਦੋਂ ਅਦਾਲਤ ਵੱਲੋਂ ਉਹਨਾਂ ਨੂੰ ਬਰੀ ਕੀਤਾ ਗਿਆ ਤੇ ਕਈ ਉਹਨਾਂ ਦੇ ਪਰਚੇ ਜਿਹੜੇ ਸੀਗੇ ਰੱਦ ਕਰ ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਲੜਾਈ ਲੜੀ ਤੇ ਹੁਣ ਜਾ ਕੇ ਚੋਣ ਲੜੀ ਹੈ। ਚੋਣ ਲੜ ਕੇ ਹੁਣ Aam Aadmi Party ਦੇ ਖਿਲਾਫ ਖੜੇ ਹੋਏ। ਹੁਣ ਇੱਥੇ ਅੱਜ ਜਿਹੜੀਆਂ ਨੇ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਕੁਝ ਸਮੇਂ ਬਾਅਦ ਹੀ ਪਹਿਲਾ ਰੁਝਾਨ ਨਿਕਲ ਕੇ ਸਾਹਮਣੇ ਆ ਜਾਵੇਗਾ। ਪਹਿਲਾ ਰੁਝਾਨ ਨਿਕਲ ਕੇ ਸਾਹਮਣੇ ਆਏਗਾ ਕਿ ਦੇਖਣਾ ਹੋਵੇਗਾ ਕਿ ਕਿਹੜਾ ਲੀਡਰ ਅੱਗੇ ਜਾ ਰਿਹਾ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ Aam Aadmi Party ਇਸ ਵਾਰ ਜਿੱਤ ਸਕਦੀ ਹੈ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਤੋਂ Aam Aadmi Party ਹਾਰ ਜਾਵੇਗੀ। ਕਿਵੇਂ ਦੇ ਪੰਜਾਬ ਦੇ ਹਾਲਾਤ ਨੇ, ਲੋਕਾਂ ਨੇ ਉਹਨਾਂ ਨੂੰ ਕਿਵੇਂ ਦਾ ਸਮਝਿਆ, Aam Aadmi Party ਦੇ ਜਿਹੜੇ ਵੱਡੇ ਵੱਡੇ ਦਾਅਵੇ ਸੀਗੇ ਉਹਨਾਂ ਦੇ ਉੱਤੇ ਕੀ ਕਹਿ ਸਕਦੇ ਹੋ ਕਿ ਤੁਸੀਂ ਸਰਕਾਰ ਦੇ ਦਾਅਵਿਆਂ ਦੇ ਉੱਤੇ, ਭਗਵੰਤ ਮਾਨ ਸਰਕਾਰ, ਭਗਵੰਤ ਦੇ ਦਾਅਵਿਆਂ ਦੇ ਉੱਤੇ ਵੱਡੀਆਂ ਵੱਡੀਆਂ ਸਪੀਚਾਂ, ਕੇਜਰੀਵਾਲ ਹੋਰਾਂ ਦੀ ਸਪੀਚ ਵੱਡੀ ਵੱਡੀ ਤੇ ਮਨੀਸ਼ ਸਿਸੋਦੀਆ ਦਾ ਪ੍ਰਚਾਰ ਕਰਨਾ। ਸੋ ਵੱਡੇ ਲੀਡਰ, ਤਮਾਮ ਵੱਡੇ ਲੀਡਰ Aam Aadmi Party ਦੇ ਸੀਗੇ ਜਿਹੜੇ ਉਹ ਪ੍ਰਚਾਰ ਕਰ ਰਹੇ ਸੀ। ਉਧਰ ਹੀ ਜਿਹੜੇ ਗੱਲ ਕਰ ਲਈਏ ਕਿ ਚੰਨੀ, ਉਸ ਤੇ ਉਹਨਾਂ ਦੇ ਨਾਲ ਪ੍ਰਗਟ ਸਿੰਘ, ਉਹਨਾਂ ਦੇ ਨਾਲ ਰਾਣਾ ਗੁਰਜੀਤ, ਇਹ ਸਾਰੇ ਜਾਣੇ ਕਾਂਗਰਸ ਵੱਲੋਂ ਪ੍ਰਚਾਰ ਕਰ ਰਹੇ ਸੀਗੇ। ਸੋ ਲਗਾਤਾਰ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ ਕਿ ਇਹ ਬੀਤੇ 19 ਜੂਨ ਦੀਆਂ ਤਸਵੀਰਾਂ ਨੇ, ਜਦੋਂ ਵੱਖ-ਵੱਖ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਉਹ ਆਪਣੀਆਂ ਚੋਣ ਪਾਉਣ ਦੇ ਲਈ, ਵੋਟ ਪਾਉਣ ਦੇ ਲਈ ਪਹੁੰਚੇ ਹੋਏ ਸੀਗੇ। ਸੋ ਕੁਝ ਸਮੇਂ ਦੇ ਵਿੱਚ ਹੀ ਜਿਹੜੀ ਹੈ ਸਾਰੀ ਤਸਵੀਰ ਜਿਹੜੀ ਹੈ ਕਲੀਅਰ ਹੋ ਜਾਵੇਗੀ। ਜੇਕਰ ਆਪਾਂ ਅੱਜ ਦੇ ਤੁਹਾਨੂੰ ਦਿਖਾਈਏ ਕਿ ਅੱਜ ਦੀਆਂ ਜੇ ਤਸਵੀਰਾਂ ਚਲਾ ਸਕਣ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਅੱਜ ਦੀਆਂ ਤਸਵੀਰਾਂ ਚਲਾਈਆਂ ਜਾਣ, ਕੀ ਕੀ ਹੋ ਰਿਹਾ ਕਾਊਂਟਿੰਗ ਸੈਂਟਰ ਦੇ ਬਾਹਰ, ਕਿਵੇਂ ਦੇ ਹਾਲਾਤ ਨੇ, ਜੇ ਕੋਈ ਤਸਵੀਰਾਂ ਨੇ ਉਹ ਚਲਾਈਆਂ ਜਾਣ ਤਾਂ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਕੀ ਕੀ ਤਸਵੀਰਾਂ ਇਸ ਸਮੇਂ ਹੋ ਰਹੀਆਂ ਨੇ। ਇਸ ਸਮੇਂ ਰਹੇ ਨੇ, ਅਰਦਾਸਾਂ ਕਰ ਰਹੇ ਨੇ ਕਿ ਸ਼ਾਇਦ ਸਾਡਾ ਲੀਡਰ ਅੱਗੇ ਜਾਵੇ, ਸ਼ਾਇਦ ਇਹ ਚੀਜ਼ ਹੋਵੇ। ਸੋ ਹੁਣ ਕੁਝ ਸਮੇਂ ਦਾ ਸਮਾਂ ਰਹਿ ਗਿਆ ਹੈ, ਸਿਰਫ ਤੇ ਸਿਰਫ 5 ਮਿੰਟ ਰਹਿ ਚੁੱਕੇ ਨੇ। 5 ਮਿੰਟ ਬਾਅਦ ਪਹਿਲਾ ਰੁਝਾਨ ਸਾਹਮਣੇ ਆ ਜਾਵੇਗਾ। ਜੀ ਹਾਂ, ਪਹਿਲਾ ਰੁਝਾਨ 5 ਮਿੰਟ ਬਾਅਦ ਸਾਹਮਣੇ ਆ ਜਾਵੇਗਾ ਕਿ ਪਹਿਲੇ ਰੁਝਾਨ ਦੇ ਵਿੱਚ ਹੀ ਜਿਹੜੀ ਹੈ ਸਾਰੀ ਤਸਵੀਰ ਕਲੀਅਰ ਹੋ ਜਾਵੇਗੀ, ਸਾਰੀ ਤਸਵੀਰ ਕਲੀਅਰ ਹੋ ਜਾਵੇਗੀ। ਪਹਿਲੇ ਰੁਝਾਨ ਦੇ ਵਿੱਚ 8:30 ਵਜੇ ਪਹਿਲਾ ਰੁਝਾਨ ਸਾਹਮਣੇ ਆਵੇਗਾ, ਪਹਿਲਾ ਰੁਝਾਨ ਸਾਹਮਣੇ ਆਵੇਗਾ 8:30 ਵਜੇ। ਤੇ ਪਹਿਲੇ ਰੁਝਾਨ ਦੇ ਵਿੱਚ ਹੀ ਪਤਾ ਚੱਲ ਜਾਵੇਗਾ ਕਿ ਕਿਹੜਾ ਲੀਡਰ ਜਿਹੜਾ ਹੈ ਉਹ ਅੱਗੇ ਜਾ ਰਿਹਾ ਹੈ, ਕਿਹੜਾ ਲੀਡਰ ਜਿਹੜਾ ਬਾਜੀ ਮਾਰੇਗਾ। ਪਹਿਲੇ ਰੁਝਾਨ ਦੇ ਵਿੱਚ ਕਿਹੜਾ ਲੀਡਰ ਸਭ ਤੋਂ ਪਹਿਲਾਂ ਝਟਕਾ ਦੇਵੇਗਾ ਬਾਕੀ ਸਾਰੀਆਂ ਪਾਰਟੀਆਂ ਨੂੰ, ਪਹਿਲਾ ਲੀਡਰ ਕਿਹੜਾ ਹੋਵੇਗਾ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਕਿ ਪਹਿਲਾ ਲੀਡਰ ਤੁਹਾਨੂੰ ਕਿਹੜਾ ਲੱਗ ਰਿਹਾ ਹੈ ਕਿ ਜਿਹੜਾ ਬਾਜੀ ਮਾਰ ਸਕਦਾ ਹੈ, ਪਹਿਲੇ ਰੁਝਾਨ ਦੇ ਵਿੱਚ ਹੀ ਅੱਗੇ ਜਾ ਸਕਦਾ ਹੈ। ਭਾਰਤ ਭੂਸ਼ਣ ਆਸ਼ੂ, ਸੰਜੀਵ ਅਰੋੜਾ, ਜੀਵਨ ਗੁਪਤਾ। ਸੋ ਇਹ ਜਿਹੜੇ ਚਾਰ ਨਾਮ ਨੇ, ਵੱਡੇ ਚਾਰ ਨਾਮ ਜਿਨ੍ਹਾਂ ਦਾ ਲਗਾਤਾਰ ਪ੍ਰਚਾਰ ਹੋਇਆ, ਲਗਾਤਾਰ ਦਿਨ ਰਾਤ ਸਮਰਥਕਾਂ ਨੇ ਪ੍ਰਚਾਰ ਕੀਤਾ, ਵੱਡੇ ਲੀਡਰ ਆਏ ਬਾਹਰੋਂ, ਮੁੱਖ ਮੰਤਰੀ ਆਏ, ਬੀਜੇਪੀ ਦੇ ਵੱਡੇ ਲੀਡਰ ਆਏ ਬਾਹਰੋਂ, ਦਿੱਲੀ ਦੇ ਮੁੱਖ ਮੰਤਰੀ ਆਏ, ਬਾਕੀ ਸਟੇਟਾਂ ਦੇ ਵੀ ਆਏ, ਜਿਨ੍ਹਾਂ ਨੇ ਕਹਿ ਸਕਦੇ ਹੋ ਕਿ ਸਟਾਰ ਪ੍ਰਚਾਰਕ ਰਹੇ, ਉਹਨਾਂ ਨੇ ਪ੍ਰਚਾਰ ਕੀਤਾ ਬੀਜੇਪੀ ਦੇ ਲਈ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ ਜਿਹੜੀਆਂ ਉਹ 19 ਜੂਨ ਨੂੰ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਉਸ ਦੇ ਵਿੱਚ ਜਦੋਂ ਲੋਕਾਂ ਆਪਣੇ ਆਪਣੇ ਸਮਰਥਕਾਂ ਦੇ ਨਾਲ ਪਹੁੰਚੇ ਹੋਏ, ਆਪਣੇ ਆਪਣੇ ਪਰਿਵਾਰ ਦੇ ਨਾਲ ਪਹੁੰਚੇ ਜਿਹੜੇ ਲੀਡਰ ਨੇ, ਉਹਨਾਂ ਨੇ ਵੋਟ ਪਾਈ। ਸੋ ਕੁਝ ਸਮਾਂ ਰਹਿ ਗਿਆ ਹੈ, ਸਿਰਫ 4 ਮਿੰਟ ਰਹਿ ਗਏ ਨੇ। 4 ਮਿੰਟ ਬਾਅਦ ਪਹਿਲਾ ਰੁਝਾਨ ਸਾਹਮਣੇ ਆ ਜਾਵੇਗਾ। 4 ਮਿੰਟ ਬਾਅਦ ਪਹਿਲੇ ਰੁਝਾਨ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ। Aam Aadmi Party, BJP, Akali Dal, Congress. ਸੋ ਇਹ ਚਾਰ ਪਾਰਟੀਆਂ ਦੀ ਅੱਜ ਤਗੜੀ ਲੜਾਈ ਜਿਹੜੀ ਪਿਛਲੇ ਕਈ ਮਹੀਨਿਆਂ ਦੇ ਉੱਤੋਂ ਉਹ ਲੜ ਰਹੇ ਸੀਗੇ। ਹੁਣ ਜਿਹੜਾ ਦੇਖਣਾ ਹੋਵੇਗਾ ਕਿ ਹੁਣ ਕੀ ਨਿਕਲ ਕੇ ਸਾਹਮਣੇ ਆਵੇਗਾ। ਈਵੀਐਮ ਦੇ ਵਿੱਚ ਜਿਹੜੀ ਕਿਸਮਤ ਜਿਹੜੀ ਹੈ ਉਹਨਾਂ ਦੀ ਬੰਦ ਕੀਤੀ ਗਈ ਸੀਗੀ, ਉਸ ਕਿਸਮਤ ਦੇ ਵਿੱਚ ਅੱਜ ਕਿਹਦੇ ਨਾਮ ਉਹ ਕਿਸਮਤ ਹੁੰਦੀ ਹੈ, ਨਾਮ ਉਹ ਚੱਲਦਾ ਹੈ, ਕਿਹਦੇ ਨਾਮ ਤੋਂ ਇਹ ਸਾਰੀ।
ਸਾਹਮਣੇ ਆਵੇਗੀ। ਕਿਹਦੇ ਨਾਮ ਤੋਂ ਇਹ ਸਾਰੀ ਕਹਾਣੀ ਸਾਹਮਣੇ ਆਵੇਗੀ, ਕਿਹਦੇ ਨਾਮ ਤੇ? ਸੋ ਸਿਰਫ ਕੁਝ ਸਮਾਂ ਰਹਿ ਗਿਆ ਹੈ, ਜਦ ਇਹ ਪਹਿਲੇ ਰੁਝਾਨ ਸਾਹਮਣੇ ਆ ਜਾਣਗੇ। ਪਹਿਲੇ ਰੁਝਾਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਤੇ ਕਿਹੜੀ ਪਾਰਟੀ ਪਿੱਛੇ ਹੋ ਰਹੀ ਹੈ, ਕਿਹੜਾ ਲੀਡਰ ਜਿਹੜਾ ਹੈ ਉਹ ਅੱਗੇ ਜਾ ਰਿਹਾ ਹੈ। ਸੋ ਲਗਾਤਾਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਕਿਵੇਂ ਰਿਜ਼ਲਟ ਆਉਣ ਵਾਲੇ ਨੇ ਹੋਵੇਗੀ, ਕਿਉਂਕਿ ਇੱਕ ਸਾਲ ਰਹਿ ਗਿਆ ਹੈ ਸਿਰਫ 2027 ਦੀਆਂ ਚੋਣਾਂ ਨੂੰ, ਕਿਉਂਕਿ ਇੱਕ ਸਾਲ ਬਾਅਦ ਜੇਕਰ ਹੁਣ ਮੈਂ ਜੂਨ ਦੀ ਗੱਲ ਕਰ ਰਿਹਾ ਤੇ ਅਗਲੇ ਜੂਨ ਤੋਂ ਬਾਅਦ ਸਿਰਫ ਤੇ ਸਿਰਫ ਧਿਆਨ ਸਾਰਿਆਂ ਦਾ ਚੋਣਾਂ ਵੱਲ ਹੋ ਜਾਵੇਗਾ, ਕਿਉਂਕਿ 6 ਮਹੀਨਾ ਪਹਿਲਾਂ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ। ਤੇ ਅੱਜ ਇਸ ਰਿਜ਼ਲਟ ਤੋਂ ਜਿਹੜਾ ਨੈਰੇਟਿਵ ਸੈੱਟ ਕੀਤਾ ਜਾਵੇਗਾ, ਜੇਕਰ ਕਾਂਗਰਸ ਜਿੱਤ ਜਾਂਦੀ ਹੈ ਤਾਂ ਕਾਂਗਰਸ ਦੇ ਲਈ 2027 ਦੀ ਰਾਹ ਥੋੜੀ ਕਿਤੇ ਨਾ ਕਿਤੇ ਆਸਾਨ ਹੋ ਸਕਦੀ ਹੈ, ਕਿਉਂਕਿ ਕਾਂਗਰਸ ਇਹ ਪ੍ਰਚਾਰ ਕਰ ਸਕਦੀ ਹੈ ਕਿ ਦੇਖਿਆ ਕਿ ਅਸੀਂ ਲੁਧਿਆਣਾ ਬਾਈ ਇਲੈਕਸ਼ਨ ਜਿੱਤੀ, ਲੁਧਿਆਣਾ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਵੇਂ ਲੁਧਿਆਣਾ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੀ ਪਾਰਟੀ ਹੈ ਸਿਰਫ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ। ਇਸ ਤਰ੍ਹਾਂ ਦੇ ਜਿਹੜੇ ਬਿਆਨਬਾਜ਼ੀ ਜਾਂ ਫਿਰ ਇਸ ਤਰ੍ਹਾਂ ਦਾ ਪ੍ਰਚਾਰ ਜਿਹੜਾ ਹੈ ਕਾਂਗਰਸ ਵੱਲੋਂ ਕੀਤਾ ਜਾਏਗਾ। ਤੇ ਉਸ ਤੋਂ ਬਾਅਦ ਜਿਹੜੀ ਕਹਿ ਲਓ ਕਿ ਜੇਕਰ Aam Aadmi Party ਜਿੱਤੀ ਹੈ ਤੇ Aam Aadmi Party ਲਗਾਤਾਰ ਆਪਣੀਆਂ ਨੀਤੀਆਂ ਨੂੰ ਲੈ ਕੇ, ਲਗਾਤਾਰ ਆਪਣੇ ਕੰਮਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਚਾਰ ਕਰ ਰਹੀ ਸੀ, ਤੇ ਉਹਨਾਂ ਦਾ ਪ੍ਰਚਾਰ ਹੋਰ ਵੀ ਦੁੱਗਣਾ ਹੋ ਜਾਵੇਗਾ, ਕਿਉਂਕਿ Aam Aadmi Party ਸਿਰਫ ਇਹੀ ਕਹਿੰਦੀ ਹੈ ਕਿ ਸਾਡੇ ਕੰਮ ਦੇਖੋ, ਅਸੀਂ ਆਪਣੇ ਕੰਮ ਦੇ ਨਾਮ ਤੇ ਵੋਟ ਮੰਗ ਰਹੇ ਹਾਂ, ਤੁਸੀਂ ਸਾਡੇ ਕੰਮ ਦੇਖੋ। ਤਾਂ ਲਗਾਤਾਰ ਸਿਰਫ ਕੁਝ ਹੀ ਮਿੰਟਾਂ ਦੇ ਵਿੱਚ 8:30 ਹੋ ਚੁੱਕੇ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਪਹਿਲਾ ਰੁਝਾਨ ਜਿਹੜਾ ਹੈ ਸਾਹਮਣੇ ਆ ਜਾਵੇਗਾ। ਕੁਝ ਹੀ ਮਿੰਟਾਂ ਬਾਅਦ ਹੁਣ ਪਿਕਚਰ ਜਿਹੜੀ ਹੈ, ਜਿਹੜੀ ਧੁੰਦਲੀ ਹੋਈ ਪਿਕਚਰ ਸੀਗੀ, ਉਹ ਕਲੀਅਰ ਹੁੰਦੀ ਹੋਈ ਨਜ਼ਰ ਆ ਜਾਵੇਗੀ ਕਿ ਕਿਵੇਂ ਕਿਹੜਾ ਲੀਡਰ ਜਿਹੜਾ ਅੱਗੇ ਜਾ ਰਿਹਾ ਹੈ। ਜੀ ਹਾਂ, ਬਿਲਕੁਲ ਕੁਝ ਸਮਾਂ ਰਹਿ ਗਿਆ, ਸਿਰਫ ਕੁਝ ਚੰਦ ਮਿੰਟ ਬਾਕੀ ਰਹਿ ਗਏ ਨੇ। ਚੰਦ ਮਿੰਟਾਂ ਦੇ ਵਿੱਚ ਹੀ ਜਿਹੜਾ ਹੈ ਪਹਿਲਾ ਜਾਵੇਗਾ ਤੇ ਪਤਾ ਚੱਲ ਜਾਏਗਾ ਕਿ ਕਿਹੜਾ ਲੀਡਰ ਅੱਗੇ ਜਾ ਰਿਹਾ ਹੈ ਤੇ ਕਿਹੜਾ ਲੀਡਰ ਪਿੱਛੇ ਜਾ ਰਿਹਾ ਹੈ। ਸੋ ਲਗਾਤਾਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਇਹ ਸਾਰੀ ਚੋਣ ਪ੍ਰਕਿਰਿਆ ਚੱਲੀ। Aam Aadmi Party ਨੇ ਆਪਣੇ ਰਾਜ ਸਭਾ ਮੈਂਬਰ ਨੂੰ ਉਤਾਰਿਆ, ਚੋਣ ਮੈਦਾਨ ਦੇ ਵਿੱਚ ਰਾਜ ਸਭਾ ਮੈਂਬਰ ਨੂੰ ਉਤਾਰਿਆ। ਉਸ ਤੋਂ ਬਾਅਦ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ, ਆਪਣੇ ਪੁਰਾਣੇ ਹੀ ਬੰਦੇ ਨੂੰ, ਜਿਹੜੇ ਪੁਰਾਣੇ ਪਹਿਲਾਂ ਤੋਂ ਕਾਫੀ ਸਮੇਂ ਤੋਂ ਕਾਂਗਰਸ ਨੇ ਮੰਤਰੀ ਰਹੇ ਕੈਪਟਨ ਸਰਕਾਰ ਵੇਲੇ, ਉਹਨਾਂ ਨੂੰ ਬਣਾਇਆ ਗਿਆ ਉਮੀਦਵਾਰ। ਉਧਰ ਹੀ Aam Aadmi Party ਤੋਂ ਬਾਅਦ ਅਕਾਲੀ ਦਲ ਦੀ ਜੇ ਗੱਲ ਕਰ ਲਈਏ, ਅਕਾਲੀ ਦਲ ਨੇ ਪਰੋਪਕਾਰ ਸਿੰਘ ਘੁੰਮਣ ਨੂੰ ਬਣਾਇਆ।
ਪਰੋਪਕਾਰ ਸਿੰਘ ਘੁੰਮਣ ਨੂੰ ਅਕਾਲੀ ਨੇ ਬਣਾਇਆ। ਅਕਾਲੀ ਦਲ ਨੂੰ ਬਣਾਉਣ ਤੋਂ ਬਾਅਦ, ਅਕਾਲੀ ਦਲ ਦੇ ਉਮੀਦਵਾਰ ਬਣਨ ਤੋਂ ਬਾਅਦ ਪਰੋਪਕਾਰ ਸਿੰਘ ਘੁੰਮਣ ਨੇ ਲਗਾਤਾਰ ਅਕਾਲੀ ਦਲ ਲਈ ਪ੍ਰਚਾਰ ਕੀਤਾ। ਅਕਾਲੀ ਦਲ ਨੂੰ ਸਿਰੇ ਤੋਂ, ਸ਼ੁਰੂਆਤੀ ਦੌਰ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ। ਉਧਰ ਹੀ ਬੀਜੇਪੀ ਦੀ ਕਾਫੀ ਵੱਡੀ ਵੋਟ ਇਸ ਇਲਾਕੇ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਬੀਜੇਪੀ ਵੱਲੋਂ ਪ੍ਰਚਾਰ ਕੀਤਾ ਗਿਆ, ਵੱਡੇ ਵੱਡੇ ਲੀਡਰ ਬੀਜੇਪੀ ਦੇ ਆਏ ਤੇ ਹੁਣ ਵੇਖਣਾ ਹੋਵੇਗਾ ਕਿ ਕੁਝ ਚੰਦ ਮਿੰਟਾਂ ਦੇ ਵਿੱਚ ਕਿਹੜੀ ਜਿਹੜਾ ਪਹਿਲਾ ਰੁਝਾਨ ਹੈ ਕਿਹੜਾ ਸਾਹਮਣੇ ਆਂਦਾ ਹੈ, ਪਹਿਲੇ ਰੁਝਾਨ ਦੇ ਵਿੱਚ ਕੀ ਕੁਝ ਹੁੰਦਾ ਹੈ। ਸੋ ਲਗਾਤਾਰ ਜਿਹੜੀਆਂ ਉਮੀਦਾਂ ਨੇ, ਲਗਾਤਾਰ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ ਇਲੈਕਸ਼ਨ ਰਿਜ਼ਲਟ ਦੇ ਉੱਤੇ ਟਿਕੀਆਂ ਹੋਈਆਂ ਨੇ, ਇਲੈਕਸ਼ਨ ਰਿਜ਼ਲਟ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਲੋਕ ਜਿਹੜੇ ਨੇ ਉਹ ਲਗਾਤਾਰ, ਸਮਰਥਕ ਜਿਹੜੇ ਨੇ ਉਹ ਵੀ ਲਗਾਤਾਰ ਬਾਹਰ ਉਡੀਕ ਕਰ ਰਹੇ ਨੇ ਕਿ ਸਾਡੇ ਲੀਡਰ ਦੇ ਹੱਕ ਦੇ ਵਿੱਚ ਕਿਹੜਾ ਕਿੰਨੀਆਂ ਰੁਝਾਨ ਆਣਗੇ, ਕਿੰਨੀਆਂ ਵੋਟਾਂ ਆਣਗੀਆਂ ਤੇ ਕੀ ਸਾਹਮਣੇ ਆਵੇਗਾ। ਲਗਾਤਾਰ ਜਿਹੜੇ ਲੀਡਰ ਨੇ ਉਹ ਵੀ ਉਮੀਦ ਕਰ ਰਹੇ ਨੇ ਕਿ ਸਾਡੇ ਤੋਂ ਹੀ ਸ਼ੁਰੂਆਤ ਹੋਵੇ ਤੇ ਹੁਣ ਵੇਖਣਾ ਹੋਵੇਗਾ ਕਿ ਕਿਹੜਾ ਲੀਡਰ ਸਭ ਤੋਂ ਅੱਗੇ ਜਾ ਰਿਹਾ। ਚੰਦ ਮਿੰਟਾਂ ਦੀ ਗੱਲ ਰਹਿ ਗਈ ਹੈ, ਚੰਦ ਮਿੰਟਾਂ ਦੀ ਗੱਲ ਰਹਿ ਗਈ ਹੈ ਕਿ ਚੰਦ ਮਿੰਟਾਂ ਦੇ ਵਿੱਚ ਜਿਹੜੀ ਪਹਿਲਾ ਰੁਝਾਨ ਹੈ ਉਹ ਸਾਹਮਣੇ ਆ ਜਾਵੇਗਾ। ਪਹਿਲਾ ਰੁਝਾਨ ਜਿਹੜਾ ਹੈ ਉਹ ਸਾਹਮਣੇ ਆ ਜਾਵੇਗਾ ਤੇ ਪਤਾ ਚੱਲੇਗਾ ਕਿ ਕਿਹੜਾ ਲੀਡਰ ਅੱਗੇ ਜਾ ਰਿਹਾ ਤੇ ਕਿਹੜਾ ਲੀਡਰ ਨਹੀਂ ਅੱਗੇ ਜਾ ਰਿਹਾ। ਸੋ ਸਾਰੇ ਪੂਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਨੇ, ਪੂਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਨੇ ਇਸ ਦੇ ਉੱਤੇ ਲੱਗੀਆਂ ਹੋਈਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇੱਥੇ ਆ ਕੇ ਪ੍ਰਚਾਰ ਕੀਤਾ। ਕਈਆਂ ਨੇ Aam Aadmi Party ਦੇ ਹੱਕ 'ਚ ਪ੍ਰਚਾਰ ਕੀਤਾ, ਕਈਆਂ ਨੇ Aam Aadmi Party ਦੇ ਖਿਲਾਫ ਪ੍ਰਚਾਰ ਕੀਤਾ, ਕਈ ਵੱਡੇ ਧਰਨੇ ਲੱਗੇ ਤੇ ਥੋੜੀ ਦੇਰ ਦੇ ਵਿੱਚ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆ ਜਾਏਗਾ। ਲੋਕ ਕਮੈਂਟ ਕਰ ਰਹੇ ਨੇ ਬੀਜੇਪੀ ਜਿੰਦਾਬਾਦ, ਕਾਂਗਰਸ ਜਾਂ ਆਪਣੇ ਆਪਣੇ ਹੱਕ ਦੇ ਵਿੱਚ ਜਿਹੜੇ ਪ੍ਰਚਾਰ, ਜਿਨ੍ਹਾਂ ਨੇ ਆਪਣੇ ਆਪਣੇ ਲੀਡਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਨੇ VOTING ਦੇ ਲਈ, ਤੇ ਉਸ ਤੋਂ ਬਾਅਦ ਜਿਹੜੇ ਕਹਿ ਸਕਦੇ ਹੋ ਕਿ ਤੁਸੀਂ ਆਪਣੇ ਆਪਣੇ ਲੀਡਰ ਦੇ ਹੱਕ ਦੇ ਵਿੱਚ ਕਰ ਰਹੇ ਨੇ।